ਦਿਨ ਚੜ੍ਹਦੇ ਸਾਰ ਅੱਜ ਸੱਜਣ ਦਾ ਫੋਨ ਆਇਆ, ਕਹਿੰਦਾ ਵੀ ਪਿਛਲੀ ਵਾਰ ਸਾਡੇ ਪਿੰਡ ਦੇ ਵਿੱਚ ਜਦੋਂ ਪੰਚਾਇਤੀ ਚੋਣਾਂ ਸੀ ਪਿਛਲੀ ਵਾਰ ਦੀਆਂ, ਉਦੋਂ ਕਹਿੰਦਾ ਵੀ ਸਰਬਸੰਮਤੀ ਹੋਣ ਲੱਗੀ। ਪਿੰਡ ਦੇ ਮੋਹਤਬਾਰਾਂ ਨੇ, ਸੂਝਵਾਨਾਂ ਨੇ, ਜਿਹੜੇ ਕਿ ਸਿਰ ਤੋਂ ਕੰਮ ਲੈਂਦੇ ਵੀ ਪਿੰਡ ਦੇ ਵਿੱਚ ਥਬਾਕ ਰਵੇ, ਪਿੰਡ ਦੇ ਵਿੱਚ ਭਾਈਚਾਰਕ ਏਕਤਾ ਰਵੇ, ਉਹਨਾਂ ਨੇ ਕਿਹਾ ਵੀ ਐਤਕੀ ਆਪਾਂ ਪਿੰਡ ਦੇ ਵਿੱਚ ਸਰਬਸੰਮਤੀ ਕਰਨੀ ਹੈ, ਐਤਕੀ ਕੋਈ ਦਵੈਤ ਦੀ ਭਾਵਨਾ ਨਾ ਹੋਵੇ, ਕਿਸੇ ਦਾ ਕੋਈ ਪੈਸਾ ਨਾ ਖਰਚਿਆ ਜਾਵੇ, ਪਿੰਡ ਵਿੱਚ ਧੜੇਬੰਦੀ ਪਹਿਲਾਂ ਬਹੁਤ ਆ, ਇਹ ਹੋਰ ਨਾ ਵਧੇ। ਇਸ ਕਰਕੇ ਜਿਹੜੇ ਚਾਰ ਪੰਜ ਜਣੇ ਦਾਅਵੇਦਾਰ ਸੀ ਸਰਪੰਚੀ ਦੇ ਕਿ ਭਾਈ ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ, ਉਹਨਾਂ ਦੇ ਵਿੱਚੋਂ ਇੱਕ ਜਣਾ ਚੁਣਿਆ ਜਾਣਾ ਸਰਬਸੰਮਤੀ ਦੇ ਨਾਲ। ਤੇ ਪਿੰਡ ਦੇ ਵਿੱਚ ਇੱਕ ਸੂਝਵਾਨ ਵਿਅਕਤੀ ਆ ਜਿਹੜਾ ਕਿ ਨਿਰਪੱਖ ਆ, ਪਿੰਡ ਦਾ ਇੱਕ ਉਹ ਬੰਦਾ ਮੋਹਤਬਰ ਜਿਹਦੇ ਉੱਤੇ ਕੋਈ ਦਾਗ ਨਹੀਂ, ਜਿਹੜਾ ਕਿ ਦੂਰ ਦ੍ਰਿਸ਼ਟੀ ਦਾ ਮਾਲਕ ਆ, ਉਹਨੂੰ ਕਹਿੰਦੇ ਹਾਰ ਫੜਾਤਾ ਸਾਰੇ ਪਿੰਡ ਵਾਲਿਆਂ ਨੇ। ਕਹਿੰਦੇ ਵੀ ਇਹਨਾਂ ਚਾਰਾਂ ਦੇ ਵਿੱਚੋਂ ਜਿਹਦੇ ਵੀ ਤੂੰ ਠੀਕ ਸਮਝੇ ਗਲ ਦੇ ਵਿੱਚ ਪਾ ਦੇ, ਜਿਹੜਾ ਤੁਹਾਨੂੰ ਪੜ੍ਹਿਆ ਲਿਖਿਆ ਲੱਗੇ, ਜਿਹੜਾ ਤੁਹਾਨੂੰ ਈਰਖਾ ਨਹੀਂ ਰੱਖਦਾ ਉਹ ਲੱਗੇ, ਜਿਹੜਾ ਤੈਨੂੰ ਇਮਾਨਦਾਰ ਲੱਗੇ, ਜਿਹੜਾ ਪਿੰਡ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਉਣ ਵਾਲਾ ਲੱਗਦਾ ਹੋਵੇ, ਉਹਦੇ ਗਲ ਦੇ ਵਿੱਚ ਹਾਰ ਪਾ ਦੇ। ਉਹ ਫਿਲਮੀ ਸਟਾਈਲ ਦੇ ਵਿੱਚ ਗਿਆ, ਇਹਨੂੰ ਦੇਖਿਆ, ਉਹਨੂੰ ਦੇਖਿਆ, ਉਹਨੂੰ ਦੇਖਿਆ ਤੇ ਫਿਰ ਹਾਰ ਆਪਦੇ ਗਲ 'ਚ ਪਾ ਲਿਆ। ਕਹਿੰਦਾ ਜਦੋਂ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਈਰਖਾ ਵਾਲਾ ਨਾ ਬੰਦਾ ਹੋਵੇ, ਸੂਝਵਾਨ ਹੋਵੇ, ਪੜ੍ਹਿਆ ਲਿਖਿਆ ਹੋਵੇ, ਵਿਕਾਸ ਪਿੰਡ ਦਾ ਸੋਚਦਾ ਲੋਚਦਾ ਹੋਵੇ, ਤੇ ਫਿਰ ਤੁਸੀਂ ਮੈਨੂੰ ਚੁਣਿਆ ਵੀ ਭਾਈ ਇਹਨਾਂ ਦੇ ਵਿੱਚੋਂ ਕੋਈ ਇੱਕ ਦੇਖ ਲਾ ਵੀ ਤੂੰ ਚੰਗਾ, ਤੇ ਫਿਰ ਜਦੋਂ ਮੈਂ ਚੰਗਾ ਤੇ ਫਿਰ ਮੈਂ ਆਪਦੇ ਗਲ ਦੇ ਵਿੱਚ ਪਾ ਲਿਆ, ਮੈਨੂੰ ਸਰਪੰਚ ਮੰਨ ਲਓ। ਮਤਲਬ ਇਹ ਹੈ ਜੀ ਕਿ ਇਸ ਵੇਲੇ ਪਿੰਡਾਂ ਦੇ ਵਿੱਚ ਸਰਪੰਚੀ ਦੇ ਲਈ ਜੰਗ ਜਾਰੀ ਆ, ਬੜੀ ਤੇਜ਼ ਤੇ ਬੜੀ ਤਿੱਖੀ ਜੰਗ ਜਾਰੀ ਆ। ਪਰ ਮੈਂ ਖਬਰ ਪੜ੍ਹ ਕੇ ਹਟਿਆ, ਕੋਟਲੀ ਅਬਲੂ ਮੁਕਤਸਰ ਸਾਹਿਬ ਦੇ ਲਾਗੇ ਇੱਕ ਪਿੰਡ ਆਪਾਂ ਜਾਣਦੇ ਆ, ਉਹਦੇ ਕੋਲੇ ਇੱਕ ਹੋਰ ਪਿੰਡ ਆ, ਉੱਥੋਂ ਪਤਾ ਲੱਗਾ ਜੀ ਕਿ ਬੋਲੀ ਲਾ ਕੇ ਸਰਪੰਚੀ ਦਿੱਤੀ ਗਈ ਆ। ਜਿੰਨੀ ਕਿ ਸਾਡੇ ਕੋਲੇ ਜਾਣਕਾਰੀ ਆ, ਪੈਂਤੀ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬੋਲੀ ਲੱਗੀ ਤੇ ਸਰਪੰਚ ਚੁਣ ਲਿਆ ਗਿਆ। ਤੇ ਜਿਹਨੇ ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਬੋਲੀ ਦੇ ਕੇ ਤੇ ਸਰਪੰਚੀ ਆਪਦੀ ਝੋਲੀ ਦੇ ਵਿੱਚ ਪਾਈ ਆ, ਇਹ ਕਹਿੰਦੇ ਵੀ ਪੈਸੇ ਗੁਰਦੁਆਰਾ ਸਾਹਿਬ ਨੂੰ ਦੇਣੇ ਆ। ਚਲੋ ਚੰਗੀ ਗੱਲ ਆ, ਪਿੰਡਾਂ ਦੇ ਵਿੱਚ ਝੇੜੇ ਮੁੱਕਣੇ ਚਾਹੀਦੇ ਆ। ਪਰ ਮੇਰਾ ਖਿਆਲ ਆ ਵੀ ਜੇਕਰ ਬੋਲੀਆਂ ਲਾ ਲਾ ਕੇ ਇਦਾਂ ਸਰਪੰਚ ਚੁਣੇ ਜਾਣਗੇ, ਪੰਚਾਇਤਾਂ ਚੁਣੀਆਂ ਜਾਣਗੀਆਂ, ਇਹਦਾ ਮਤਲਬ ਇਹ ਹੋਊਗਾ ਵੀ ਬੰਦਾ ਸਿਰਫ ਪੈਸੇ ਵਾਲਾ ਹੀ ਸਰਪੰਚ ਬਣ ਸਕੂਗਾ। ਬੰਦਾ ਜਿਹੜਾ ਉਹ ਸਿਰਫ ਤੇ ਸਿਰਫ ਉਹ ਸਰਪੰਚੀ ਦੇ ਵਿੱਚ ਹਿੱਸਾ ਲੈ ਸਕੂਗਾ, ਉਹੀ ਬੋਲੀ ਦੇ ਸਕੂਗਾ ਜਿਹਦੇ ਕੋਲੇ ਪੈਸੇ ਚੰਗੇ ਹੈਗੇ, ਚੋਖੇ ਹੈਗੇ ਆ। ਸੋ ਇੱਕ ਪਾਸਿਓਂ ਇਹ ਗੱਲ ਆਪਾਂ ਚੰਗੀ ਮੰਨ ਲਈਏ ਵੀ ਚਲੋ ਪਿੰਡ ਦੇ ਵਿੱਚ ਈਰਖਾ ਨਹੀਂ ਵਧੀ, ਪਿੰਡ ਦੇ ਵਿੱਚ ਨਫ਼ਰਤ ਨਹੀਂ ਵਧੀ, ਪਰ ਇਹਦਾ ਦੂਜਾ ਪੱਖ ਇਹ ਹੈਗਾ ਕਿ ਭਾਈ ਇਸ ਤਰੀਕੇ ਦੇ ਨਾਲ ਤਾਂ ਬੋਲੀ ਦੇਣ ਵਾਲਾ ਉਹੀ ਹੋਊਗਾ ਜਿਹਦੇ ਕੋਲੇ ਪੰਜਾਹ ਏਕੜ ਜ਼ਮੀਨ ਆ, ਜਿਹਦੇ ਕੋਲੇ ਵੀਹ ਏਕੜ ਜ਼ਮੀਨ ਆ, ਜਿਹੜਾ ਮਾਤੜ ਬੰਦਾ, ਜਿਹੜਾ ਬੰਦਾ ਪਿੰਡ ਦਾ ਵਿਕਾਸ ਬਹੁਤ ਸੋਚਦਾ ਤੇ ਲੋਚਦਾ ਪਰ ਉਹਦੇ ਕੋਲੇ ਰੁਪਈਏ ਹੈ ਨਹੀਂ। ਇਹਦਾ ਮਤਲਬ ਇਹ ਹੈ ਜੀ ਕਿ ਉਹ ਇਸ ਬੋਲੀ ਦੇ ਵਿੱਚ ਹਿੱਸਾ ਨਹੀਂ ਲੈ ਸਕੂਗਾ। ਮੇਰਾ ਖਿਆਲ ਆ ਵੀ ਇਹ ਇੱਕ ਤਰੀਕਾ ਜਾਂ ਕਹਿ ਦਈਏ ਵੀ ਇਹ ਇੱਕ ਜਿਹੜਾ ਵਰਤਾਰਾ, ਇਹ ਵੀ ਪੰਜਾਬ ਦੇ ਵਿੱਚ ਇੱਕ ਨਵਾਂ ਜੇਕਰ ਪੈਦਾ ਹੋ ਗਿਆ ਤਾਂ ਇਹਦੇ ਕੋਈ ਚੰਗੇ ਨਤੀਜੇ ਨਹੀਂ ਆ। ਇਹਦਾ ਮਤਲਬ ਇਹ ਵੀ ਧੜਵੈਲ ਬੰਦਾ, ਤਕੜਾ ਬੰਦਾ, ਆਰਥਿਕ ਪੱਖੋਂ ਤਕੜਾ ਬੰਦਾ ਜਿਹੜਾ ਉਹੀ ਸਿਰਫ ਤੇ ਸਿਰਫ ਬੋਲੀ ਦੇ ਵਿੱਚ ਹਿੱਸਾ ਲੈ ਸਕੂਗਾ। ਉਦਾਂ ਭਾਈ ਪੰਜਾਬ ਦੇ ਵਿੱਚ ਐਤਕੀ ਪੰਚਾਇਤਾਂ ਬਣ ਰਹੀਆਂ ਜਿਹੜੀਆਂ ਜਾਂ ਬਣਨਗੀਆਂ ਜਿਹੜੀਆਂ, ਉਹਨਾਂ ਦੇ ਵਿੱਚ ਭੰਬਲ ਭੂਸਾ ਵੀ ਆ। ਹੁਣ ਤੱਕ ਤਾਂ ਕਈ ਥਾਵਾਂ ਤੇ ਇਹੀ ਨਹੀਂ ਪਤਾ ਲੱਗਾ, ਕਿਉਂਕਿ ਆਪਾਂ ਜਾਣਦੇ ਕਿ ਸਤਾਈ ਤਰੀਕ ਤੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ ਤੇ ਛੱਬੀ ਤੱਕ ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਵੀ ਭਾਈ ਸਾਡਾ ਪਿੰਡ ਰਾਖਵਾਂ ਹੋ ਗਿਆ ਕਿ ਨਹੀਂ, ਸਾਡੇ ਪਿੰਡ ਦੇ ਵਿੱਚ ਔਰਤ ਸਰਪੰਚੀ ਨਹੀਂ ਦੀ ਚੋਣ ਲੜ ਸਕਦੀ ਹੈ ਕਿ ਨਹੀਂ, ਸਾਡੇ ਪਿੰਡ ਦੇ ਵਿੱਚ ਜਨਰਲ ਕੈਟਾਗਰੀ ਦੇ ਬੰਦੇ ਚੋਣ ਲੜ ਸਕਦੇ ਕਿ ਨਹੀਂ। ਸੋ ਐਤਕੀ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਵਾਲੀ ਗੱਲ ਬਣੀ ਪਈ ਆ। ਪਰ ਈਰਖਾ, ਦਵੈਤ, ਨਫ਼ਰਤ, ਸਾੜਾ, ਸਿਆਸੀ ਪਹੁੰਚ, ਇਹ ਸਾਰੀਆਂ ਗੱਲਾਂ ਛੱਡ ਕੇ ਆਜੋ ਆਪਾਂ ਪਿੰਡਾਂ ਦੇ ਬਾਰੇ ਸੋਚੀਏ ਤੇ ਲੋਚੀਏ। ਪਿੰਡਾਂ ਦੇ ਵਿੱਚ ਧੜੇਬੰਦੀਆਂ ਬਹੁਤ ਆ, ਗੁਰਦੁਆਰਾ ਕਮੇਟੀਆਂ ਦੇ ਰੌਲੇ ਆ, ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਧਾਰਮਿਕ ਸਥਾਨ ਆ, ਤੇ ਪਿੰਡਾਂ ਦੇ ਵਿੱਚ ਵਾਲ ਪੱਟੀ ਜਾਂਦੇ ਆ ਵੀ ਭਾਈ ਆਹ ਐ ਨਹੀਂ, ਆਹ ਐ ਨਹੀਂ, ਉਹ ਬੰਦਾ ਮਾੜਾ, ਉਹ ਅਸੀਂ ਫਲਾਣੇ ਧੜੇ ਦੇ, ਅਸੀਂ ਫਲਾਣੇ ਧੜੇ ਦੇ ਆ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸੁਹਿਰਦ ਲੋਕ ਵਸਦੇ ਆ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸੂਝਵਾਨ ਤੇ ਇਮਾਨਦਾਰ ਸਰਪੰਚ ਸਾਹਿਬਾਨ ਬੀਤੇ ਸਮੇਂ ਦੇ ਵਿੱਚ ਰਹੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਮੌਕਾ ਦੇਖੋ, ਮੈਂ ਇੱਕ ਦਿਨ ਅੱਗੇ ਵੀ ਵੀਡੀਓ ਦੇ ਵਿੱਚ ਬੇਨਤੀ ਕੀਤੀ ਸੀ, ਅੱਜ ਫੇਰ ਬੇਨਤੀ ਕਰਦਾ। ਤੁਸੀਂ ਸੌ ਲਾਂਭੇ ਦਿੰਦੇ ਹੋ ਕਿ ਐਮਐਲਏ ਚੰਗਾ ਨਹੀਂ ਚੁਣਿਆ ਗਿਆ ਕਿਉਂਕਿ ਸਾਨੂੰ ਫਲਾਣੇ ਦੇ ਕਹਿਣ ਤੇ ਵੋਟਾਂ ਪਾਉਣੀਆਂ ਪਈਆਂ, ਉਹ ਕਿਹੜਾ ਸਾਡੇ ਸੰਪਰਕ ਦੇ ਵਿੱਚ ਸੀ। ਐਮਪੀ ਅਸੀਂ ਤਾਂ ਨਹੀਂ ਸਹੀ ਤੇ ਸੁਹਿਰਦ ਬੰਦਾ ਚੁਣ ਸਕੇ ਕਿਉਂਕਿ ਅਸੀਂ ਕਿਹੜਾ ਉਹਨੂੰ ਮਿਲੇ ਸੀ, ਉਹਨੇ ਕਹਿ ਤੇ ਵੋਟਾਂ ਪਾਤੀਆਂ। ਹੁਣ ਤਾਂ ਤੁਸੀਂ ਪਿੰਡ ਦੇ ਵਸਨੀਕ ਹੋ, ਪਿੰਡ ਦੇ ਵਿੱਚ ਬੈਠੇ ਹੋ, ਪਿੰਡ ਦੇ ਬੰਦੇ ਬਾਰੇ ਜਾਣਦੇ ਹੋ। ਤੁਹਾਡੇ ਹੀ ਪਿੰਡ ਦੇ ਵਿੱਚੋਂ ਦੋ ਬੰਦੇ, ਚਾਰ ਬੰਦੇ, ਪੰਜ ਬੰਦੇ, ਇੱਕ ਬੰਦਾ ਜਿਹੜਾ ਵੀ ਖੜਾ, ਜੇਕਰ ਤੁਸੀਂ ਉਹਦੇ ਬਾਰੇ ਵੀ ਨਹੀਂ ਜਾਣਦੇ ਫਿਰ ਤੁਸੀਂ ਸੁੱਤੇ ਹੋਏ ਹੋ, ਫਿਰ ਤੁਸੀਂ ਡੁੰਨ ਵੱਟੇ ਹੋ। ਆਜੋ ਆਪਾਂ ਚੰਗੇ ਬੰਦੇ ਚੁਣੀਏ। ਤੇ ਮੈਨੂੰ ਅੱਜ ਸਵੇਰ ਦੇ ਵੇਲੇ ਇੱਕ ਹੋਰ ਸੱਜਣ ਨੇ ਦੱਸਿਆ, ਕਹਿੰਦਾ ਬਾਈ ਜੀ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਣ ਲੱਗੀ ਸੀ, ਇੱਕ ਐਨ ਆਰ ਆਈ ਬੰਦੇ ਨੇ ਕਿਹਾ ਪੰਦਰਾਂ ਹਜ਼ਾਰ ਡਾਲਰ ਲਾ ਦੂੰਗਾ, ਖਿੱਚ ਕੇ ਰੱਖਣਾ ਕੰਮ, ਸਾਡੇ ਬੰਦੇ ਨੇ ਠੋਕ ਦੇਣੇ ਸਾਰੇ। ਤੁਹਾਡੇ ਇੱਕ ਡਾਲਰ ਦੇ ਬਾਹਠ ਰੁਪਈਏ ਬਣਦੇ ਆ, ਤੁਹਾਡੇ ਇੱਕ ਡਾਲਰ ਦੇ ਅਮਰੀਕਾ ਦੇ ਵਿੱਚੋਂ ਇੱਧਰ ਆ ਕੇ ਤਿਰਾਸੀ ਰੁਪਈਏ ਬਣਦੇ ਆ। ਸਾਨੂੰ ਇਸ ਗੱਲ ਦਾ ਇਲਮ ਆ। ਬਾਬਾ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾਵੇ। ਸਾਰੇ ਐਨ ਆਰ ਆਈ ਵੀਰ ਆ ਜਿਹੜੇ ਉਹ ਇਸ ਤਰੀਕੇ ਨਾਲ ਨਹੀਂ, ਪਰ ਜਿਹੜੇ ਇਹ ਗੱਲ ਕਹਿੰਦੇ ਵੀ ਭਾਈ ਆਪਾਂ ਫਲਾਣੇ ਦੀ ਪਿੱਠ ਲਵਾਉਣੀ ਆ, ਆਪਾਂ ਇਹਨਾਂ ਚੱਕਰਾਂ ਦੇ ਵਿੱਚ ਕਿਉਂ ਪੈਨੇ ਜਾਂ ਪਾਉਣੇ ਆ? ਤੁਸੀਂ ਆਪ ਉਸ ਥਾਂ ਤੇ ਬੈਠੇ ਜਿੱਥੇ ਕਿ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਚੋਣਾਂ ਹੁੰਦੀਆਂ, ਤੇ ਆਪਾਂ ਜੇਕਰ ਪਿੰਡਾਂ ਦੇ ਵਿੱਚ ਝੇੜੇ ਇਵੇਂ ਪਾਉਣੇ ਆ ਫਿਰ ਤੁਸੀਂ ਇੱਥੇ ਹੀ ਰਹਿ ਲੈਣਾ ਸੀ, ਆਪਣੀ ਕਿਹੜਾ ਸੋਚ ਬਦਲੀ ਆ। ਸੋ ਐਨ ਆਰ ਆਈ ਵੀਰਾਂ ਨੂੰ, ਭੈਣਾਂ ਨੂੰ, ਸਤਿਕਾਰਯੋਗ ਨੇ ਸਾਡੇ, ਬਹੁਤ ਸਾਰੇ ਸਤਿਕਾਰਯੋਗ ਨੇ, ਉਹਨਾਂ ਨੂੰ ਬੇਨਤੀ ਆ ਕਿ ਜੇਕਰ ਪਿੰਡ ਦੇ ਵਿੱਚ ਧੜੇਬੰਦੀ ਹੈ ਤੁਸੀਂ ਮੁਕਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਇਹ ਗੱਲ ਕਹੋ ਵੀ ਭਾਈ ਅਸੀਂ ਪੰਜ ਲੱਖ ਦੇ ਦਿਆਂਗੇ, ਦੋ ਲੱਖ ਦੇ ਦਿਆਂਗੇ, ਪਰ ਐਦਾਂ ਦਾ ਰੌਲਾ ਨਾ ਪਵੇ। ਪਿੰਡਾਂ ਦੇ ਲੋਕਾਂ ਨੂੰ, ਸੂਝਵਾਨ ਲੋਕਾਂ ਨੂੰ ਬੇਨਤੀ ਆ, ਨਫ਼ਰਤ, ਧੜੇਬੰਦੀ, ਈਰਖਾ, ਸਾੜਾ, ਰਾਜਨੀਤਿਕ ਮੁਕਾਬਲੇਬਾਜ਼ੀ, ਇਹਨਾਂ ਗੱਲਾਂ ਦੇ ਵਿੱਚੋਂ ਉੱਠੀਏ, ਬੇਈਮਾਨ ਨੂੰ ਪਰੇ ਕਰੀਏ ਤੇ ਚੰਗੇ ਬੰਦੇ ਨੂੰ ਚੁਣੀਏ, ਭਾਵੇਂ ਉਹ ਕਿਸੇ ਵੀ ਸਿਆਸੀ ਧਿਰ ਦਾ ਕਿਉਂ ਨਾ ਹੋਵੇ।